ਸਕਦੇ ਹੋ, ਆਹ ਸਟੇਜ ਆ। ਸ਼ੇਅਰ ਕਰ ਦਿਓ ਵੀਡੀਓ। ਇਹ ਹਾਲਾਤ ਨੇ ਮੌਕੇ ਦੇ ਬਾਈ ਜੀ। ਸ਼ੰਭੂ ਬਾਰਡਰ ਤੇ ਇਸ ਸਮੇਂ ਤੁਸੀਂ ਦੇਖ ਸਕਦੇ ਹੋ, ਲਗਾਤਾਰ 6 ਘੰਟੇ ਹੋ ਗਏ ਮੀਂਹ ਪੈਂਦਿਆਂ ਨੂੰ। ਤੇ ਸਾਹਮਣੇ ਮਿਲਟਰੀ ਆ, ਮਿਲਟਰੀ ਦਾ ਵੀ ਇੱਕ ਹਿਸਾਬ ਦੇ ਨਾਲ ਬੁਰਾ ਹਾਲ ਆ, ਤੰਬੂ ਉੱਡ ਰਹੇ ਨੇ ਉਹਨਾਂ ਦੇ। ਸਾਹਮਣੇ ਦਿਖਾ ਦਾਂ ਤੁਹਾਨੂੰ, ਦੇਖੋ ਤੰਬੂ ਲੱਗੇ ਪਏ ਆ। ਉਹ ਵੀ ਪਰੇਸ਼ਾਨ ਆ ਅੱਜ ਮੀਂਹ ਤੋਂ, ਕਿਉਂਕਿ ਦੂਜੇ ਨੂੰ ਪਰੇਸ਼ਾਨ ਕਰੋਗੇ ਤਾਂ ਆਪ ਤਾਂ ਹੋਣਾ ਹੀ ਪੈਣਾ ਪਰੇਸ਼ਾਨ। ਕਿਸਾਨ ਵੀ ਬੜੇ ਆਰਾਮ ਨਾਲ ਆਪੋ ਆਪਣੇ ਟੈਂਟਾਂ ਦੇ ਵਿੱਚ ਬੈਠੇ ਨੇ, ਆਪੋ ਆਪਣੇ ਟੈਂਟਾਂ 'ਚ, ਟਰੈਲੀਆਂ 'ਚ, ਟਰੈਕਟਰਾਂ 'ਚ ਬੈਠੇ ਨੇ। ਤੁਸੀਂ ਦੇਖ ਸਕਦੇ ਹੋ, ਆਹ ਸਟੇਜ ਆ, ਸਾਰੇ ਕਿਸਾਨ ਬੈਠੇ ਨੇ ਕਿਉਂਕਿ ਬਾਰਿਸ਼ ਲਗਾਤਾਰ 6 ਘੰਟਿਆਂ ਤੋਂ ਪੈ ਰਹੀ ਆ। ਸ਼ੇਅਰ ਕਰ ਦਿਓ ਵੀਡੀਓ। ਇਹ ਹਾਲਾਤ ਨੇ ਮੌਕੇ ਦੇ ਬਾਈ ਜੀ ਸ਼ੰਭੂ ਬਾਰਡਰ ਦੇ, ਕਿਸ ਤਰ੍ਹਾਂ ਕਿਸਾਨ ਇੰਨੇ ਮੀਂਹ ਦੇ ਵਿੱਚ, ਲਗਾਤਾਰ 6 ਘੰਟਿਆਂ ਤੋਂ ਮੀਂਹ ਪਿਆ ਤੇ ਪਾਣੀ ਦੇਖ ਸਕਦੇ ਹੋ ਕਿੰਨਾ ਕਿੰਨਾ ਖੜ ਗਿਆ। ਹੱਕ ਲੈਣ ਦੇ ਲਈ ਕਿਸਾਨ ਇੱਥੇ ਬੈਠੇ ਨੇ ਆਪਣੇ ਹੱਕਾਂ ਲਈ, ਪਰ ਸਰਕਾਰਾਂ ਹੱਕ ਨਹੀਂ ਦਿੰਦੇ। ਸਰਕਾਰਾਂ ਕਦੇ ਵੀ ਹੱਕ ਨਹੀਂ ਦਿੰਦੀਆਂ। ਜਿੱਤਣ ਤੋਂ ਬਾਅਦ ਆਪਣੇ ਕੀਤੇ ਵਾਅਦਿਆਂ ਤੋਂ ਮੁੱਕਰ ਜਾਂਦੀਆਂ ਨੇ ਸਰਕਾਰਾਂ। ਤੁਸੀਂ ਦੇਖ ਸਕਦੇ ਹੋ ਹਨੇਰੀ ਚੱਲ ਰਹੀ ਆ, ਲਗਾਤਾਰ 6 ਘੰਟਿਆਂ ਤੋਂ ਮੀਂਹ ਪੈ ਰਿਹਾ ਤੇ ਕਿਸਾਨ ਆਪੋ ਆਪਣੇ ਟਰੈਕਟਰ ਟਰੈਲੀਆਂ ਦੇ ਵਿੱਚ ਬੈਠੇ ਨੇ। ਇੱਧਰੋਂ ਕੱਚੀ ਸੀ, ਜਿੱਥੇ ਸਟੇਜ ਲੱਗੀ ਵੀ ਆ, ਇੱਥੇ ਪਾਣੀ ਹੀ ਪਾਣੀ ਖੜ ਚੁੱਕਿਆ ਤੇ ਸਾਹਮਣੇ ਮਿਲਟਰੀ ਆ, ਸਾਹਮਣੇ ਮਿਲਟਰੀ ਆ ਜੀ। ਤੇ ਮਿਲਟਰੀ ਵੀ ਪਰੇਸ਼ਾਨ ਆ ਇਸ ਮੀਂਹ ਤੋਂ, ਕਿਉਂਕਿ ਉਹਨਾਂ ਦੇ ਵੀ ਟੈਂਟ ਉੱਡ ਰਹੇ ਨੇ। ਉਹਨਾਂ ਕੋਲ ਸਿਰਫ ਟੈਂਟ ਲੱਗੇ ਹੋਏ ਨੇ ਪੀਲੇ ਤੇ ਨੀਲੇ ਰੰਗ ਦੇ, ਵੀਡੀਓ 'ਚ ਦੇਖ ਸਕਦੇ ਹੋ ਤੁਸੀਂ। ਪਰ ਸਾਡੇ ਕਿਸਾਨ ਵੀਰ ਨੇ ਜੋ ਕਿਸਾਨ ਏਕਤਾ, ਮਜ਼ਦੂਰ ਏਕਤਾ ਜਿੰਦਾਬਾਦ, ਆਪਣੇ ਪ੍ਰਬੰਧ ਕੀਤੇ ਹੋਏ ਨੇ, ਪਰ ਫਿਰ ਵੀ ਘਰ ਛੱਡਣੇ ਬੜੇ ਔਖੇ ਨੇ, ਪਰਿਵਾਰ ਛੱਡਣੇ ਔਖੇ ਨੇ। ਅੱਜ ਪਰਿਵਾਰ ਛੱਡੀ ਬੈਠੇ ਨੇ ਕਿਸਾਨ ਆਪਣੇ ਹੱਕਾਂ ਦੇ ਲਈ, ਪਰਿਵਾਰ ਛੱਡੀ ਬੈਠੇ ਨੇ, ਘਰ ਛੱਡੀ ਬੈਠੇ ਨੇ। ਕਿਸੇ ਦਾ ਨਹੀਂ ਦਿਲ ਕਰਦਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਹਾਂ, ਮੈਂ ਮੀਂਹ ਦੇ ਵਿੱਚ ਘਰੋਂ ਬਾਹਰ ਰਹਾਂ, ਪਰ ਆਪਣੇ ਹੱਕ ਲੈਣ ਦੇ ਲਈ ਕਿਸਾਨ ਬੈਠੇ ਨੇ। ਇਹ ਸ਼ਾਮ ਦੀਆਂ 6:30 ਵਜੇ ਦੀ ਵੀਡੀਓ ਆ ਸ਼ੰਭੂ ਬਾਰਡਰ ਦੀ, ਜਿੱਥੇ ਆਂਸੂ ਗੈਸ ਸਿੱਟੇ ਗਏ ਸੀ ਡਰੋਨ ਰਾਹੀਂ, ਸਾਹਮਣੇ ਮਿਲਟਰੀ ਨੇ ਸਿੱਟੇ ਸੀ ਇੱਥੇ, ਤੇ ਇੱਥੇ ਕਿਸਾਨ ਸੀ, ਕਾਫੀ ਕਿਸਾਨ ਜ਼ਖਮੀ ਵੀ ਹੋਏ, ਕਾਫੀ ਜ਼ਿਆਦਾ ਨੁਕਸਾਨ ਹੋਇਆ। ਖਨੌਰੀ ਬਾਰਡਰ ਤੇ ਸਾਡਾ ਵੀਰ ਸ਼ਹੀਦ ਹੋਇਆ। ਤੇ ਆਹ ਦੇਖ ਸਕਦੇ ਹੋ ਪਾਣੀ ਹੀ ਪਾਣੀ ਆ ਬਾਈ ਜੀ। ਸ਼ੇਅਰ ਕਰ ਦਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਸ ਸਮੇਂ ਇੰਨਾ ਜ਼ਿਆਦਾ ਮੀਂਹ ਪੈ ਕੇ ਹਟਿਆ ਤੇ ਹੁਣ ਵੀ ਪੈ ਰਿਹਾ ਮੀਂਹ।
ਪਤਾ ਲੱਗੇ ਲੋਕਾਂ ਨੂੰ ਕਿ ਪੰਜਾਬ ਦੀਆਂ ਨਸਲਾਂ ਬਚਾਉਣ ਦੇ ਲਈ, ਹੱਕ ਲੈਣ ਦੇ ਲਈ ਅੱਜ ਕਿਸਾਨ ਮੀਂਹ ਦੇ ਵਿੱਚ, ਹਨੇਰੇ ਦੇ ਵਿੱਚ, ਹਨੇਰੇ ਦੇ ਵਿੱਚ ਬੈਠੇ ਨੇ। ਆਪ ਦੀਪ ਸਿੱਧੂ ਬਾਈ ਦੀ ਫੋਟੋ ਦੇਖ ਸਕਦੇ ਹੋ। ਫ੍ਰੀ ਸੇਵਾ, ਫ੍ਰੀ ਸੇਵਾ। ਤੁਸੀਂ ਦੇਖ ਸਕਦੇ ਹੋ ਹਰ ਤਰ੍ਹਾਂ ਦੀ ਸਹੂਲਤ ਹੈ ਇੱਥੇ। ਜ਼ਖਮੀ ਜਿਵੇਂ ਹੋ ਜਾਂਦੇ ਨੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਸਹਾਇਤਾ ਦਿੱਤੀ ਜਾਂਦੀ ਆ। ਬੋਰਡ ਲੱਗੇ ਹੋਏ ਨੇ, ਪਰ ਇੰਨੀ ਜ਼ਿਆਦਾ ਤੁਸੀਂ ਦੇਖ ਸਕਦੇ ਹੋ ਹਨੇਰੀ ਚੱਲੀ ਆ ਕਿ ਅੱਜ ਬੋਰਡ ਵੀ ਟੁੱਟ ਰਹੇ ਨੇ, ਫਟ ਰਹੇ ਨੇ। ਪਰ ਇੰਨੀ ਮੁਸੀਬਤਾਂ ਝੱਲ ਕੇ ਵੀ ਕਿਸਾਨ ਅੱਜ ਹੱਕ ਲੈਣ ਦੇ ਲਈ ਬੈਠੇ ਨੇ। ਦੇਖ ਸਕਦੇ ਹੋ ਤੁਸੀਂ ਦੂਰ ਤੱਕ ਜੋ ਲਾਈਟਾਂ ਨੇ ਉਹ ਵੀ ਇਸ ਸਮੇਂ ਬੰਦ ਨੇ, ਸ਼ਾਇਦ ਕਿਤੇ ਤਾਰ ਟੁੱਟ ਗਈ ਹੋਵੇ ਜਾਂ ਪਿੱਛੋਂ ਹੀ ਬੰਦ ਕੀਤੀ ਹੋਵੇ, ਪਰ ਕਿਸਾਨ ਆਪਣੇ ਹੱਕਾਂ ਦੇ ਲਈ ਮੌਜੂਦ ਨੇ ਸ਼ੰਭੂ ਬਾਰਡਰ ਤੇ। ਨੈਟ ਨਹੀਂ ਚੱਲ ਰਿਹਾ, ਲਾਈਟ ਨਹੀਂ ਹੈ, ਮੀਂਹ ਪੈ ਰਿਹਾ, ਪਰ ਪੰਜਾਬ ਹਮੇਸ਼ਾ ਜਿੱਤਦਾ ਆਇਆ। ਚਾਹੇ ਇਤਿਹਾਸ ਫਰੋਲ ਕੇ ਦੇਖ ਲਓ, ਹਮੇਸ਼ਾ ਪੰਜਾਬ ਫਤਿਹ ਕਰਕੇ ਆਇਆ ਤੇ ਇਸ ਵਾਰ ਵੀ ਪੰਜਾਬ ਫਤਿਹ ਕਰੇਗਾ। ਤੁਸੀਂ ਦੇਖ ਸਕਦੇ ਹੋ ਦੂਰ ਤੱਕ ਟਰੈਕਟਰ ਟਰੈਲੀਆਂ ਨੇ, ਕਿਸਾਨ ਵੀਰ ਆਪੋ ਆਪਣੇ ਟਰੈਕਟਰ ਟਰੈਲੀਆਂ ਦੇ ਵਿੱਚ ਬੈਠੇ ਨੇ। ਆਵਾਜ਼ ਸੁਣ ਸਕਦੇ ਹੋ ਤੁਸੀਂ, ਹਨੇਰੀ ਕਿੰਨੀ ਤੇਜ਼ ਚੱਲ ਰਹੀ ਹੈ। ਮੀਂਹ ਹੁਣ ਹੌਲਾ ਹੋਇਆ, ਪਰ ਹੱਕ ਲੈਣੇ ਨੇ। ਤੇ ਉਧਰ ਵੀ ਗੱਡੀਆਂ ਨੇ, ਦੇਖੋ ਨੌਜਵਾਨ ਜਾ ਰਹੇ ਨੇ, ਫੋਟੋਆਂ ਵਗੈਰਾ ਕਰ ਰਹੇ ਨੇ। ਲਾਈਟਾਂ ਦੇ ਦੇਖ ਸਕਦੇ ਹੋ ਕਿਸ ਤਰ੍ਹਾਂ ਬਰਸਾਤ ਪੈ ਰਹੀ ਆ, ਹਲੇ ਵੀ ਤੁਹਾਨੂੰ ਦਿਖਾਈ ਦੇ ਰਹੀ ਆ। ਸ਼ੇਅਰ ਕਰ ਦਿਓ ਬਾਈ ਜੀ ਵੀਡੀਓ, ਇਹ ਵੀਡੀਓ ਹਰ ਘਰ ਤੱਕ ਪਹੁੰਚਣੀ ਚਾਹੀਦੀ ਹੈ। ਪਤਾ ਲੱਗੇ ਕਿ ਪੰਜਾਬ ਆਪਣੇ ਹੱਕਾਂ ਦੇ ਲਈ ਇੰਨੇ ਤਕੜੇ ਮੀਂਹ ਦੇ ਵਿੱਚ, ਹਵਾ ਦੇ ਵਿੱਚ ਖੜਿਆ ਤੇ ਕਿਸਾਨ ਆਪਣੇ ਹੱਕ ਲੈ ਕੇ ਪੰਜਾਬ ਵਾਪਸ ਜਾਣਗੇ, ਘਰੇ ਜਾਣਗੇ, ਕਿਉਂਕਿ ਦਿੱਲੀ ਪਹੁੰਚਣਾ ਸੀ, ਇੱਥੇ ਰੋਕਿਆ ਹੋਇਆ। ਕਹਿਣਾ ਕਿ ਜਦੋਂ ਤੱਕ ਮਰਜ਼ੀ ਸਾਨੂੰ ਰੋਕ ਲਵੇ, ਪਰ ਅਸੀਂ ਆਪਣੇ ਹੱਕ ਲੈ ਕੇ ਜਾਣੇ ਹੀ ਜਾਣੇ ਨੇ। ਲਾਈਟ ਬਿਲਕੁਲ ਨਹੀਂ ਸੜਕਾਂ ਤੇ, ਚੈੱਕ ਕਰ ਸਕਦੇ ਹੋ, ਬਿਲਕੁਲ ਹਨੇਰਾ, ਪਰ ਹਾਲਾਤ ਇਸ ਸਮੇਂ ਦੇਖ ਸਕਦੇ ਹੋ ਪਾਣੀ ਹੀ ਪਾਣੀ ਆ। ਲੰਗਰ ਛਕਾਇਆ ਜਾਂਦਾ, ਲੰਗਰ ਲਗਾਤਾਰ ਚੱਲ ਰਹੇ ਨੇ, ਪਰ ਤੁਸੀਂ ਦੇਖਿਆ ਹੋਗਾ ਵੀਡੀਓ ਦੇ ਵਿੱਚ ਟੈਂਟ ਨੇ ਜੋ, ਉਹ ਟੈਂਟ ਵੀ ਜ਼ਿਆਦਾ ਹਨੇਰੀ ਚੱਲਣ ਦੇ ਕਾਰਨ ਉਹਨਾਂ ਦੇ ਜੋ ਪਰਦੇ ਸੀ ਖਿਲਰ ਚੁੱਕੇ ਸੀ।
ਦੇਖ ਸਕਦੇ ਹੋ ਜੀ, ਲਾਈਟ ਵੀ ਨਹੀਂ। ਦੂਰ ਦੂਰ ਤੱਕ ਹਨੇਰਾ ਹੀ ਹਨੇਰਾ। ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਦੱਬ ਕੇ, ਕਿਉਂਕਿ ਬਹੁਤ ਔਖਾ ਯਾਰ ਇੱਥੇ। ਬਜ਼ੁਰਗ, 80-80 ਸਾਲ ਦੇ ਬਜ਼ੁਰਗ ਵੀ ਅੱਜ ਇੱਥੇ ਬੈਠੇ ਨੇ। ਅੱਜ ਹੱਕ ਲੈਣ ਦੇ ਲਈ ਆਪਣੇ ਇੱਥੇ ਬੈਠੇ ਨੇ। ਦੇਖੋ, ਲੰਗਰ ਦੀ ਸੁਵਿਧਾ, ਪਾਣੀ ਦੀ ਸੁਵਿਧਾ, ਦੁੱਧ, ਚਾਹ, ਹਰ ਇੱਕ ਚੀਜ਼ ਦੀ ਸਹੂਲਤ ਹੈ ਇੱਥੇ। ਪਰ ਪਰਿਵਾਰ ਨੂੰ ਛੱਡਣਾ, ਘਰ ਨੂੰ ਛੱਡਣਾ, ਇੱਥੇ ਬੈਠਣਾ ਸਿਰਫ ਮਜਬੂਰੀ ਆ। ਹੱਕ ਲੈਣਾ, ਪੰਜਾਬ ਦੀਆਂ ਨਸਲਾਂ ਬਚਾਉਣੀਆਂ, ਇਹ ਮਜਬੂਰੀ ਆ। ਪਰ ਸਰਕਾਰ ਨੂੰ ਮੰਨਣਾ ਪਏਗਾ, ਹੱਕ ਦੇਣੇ ਪੈਣਗੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਸ਼ੰਭੂ ਬਾਰਡਰ ਦੀ ਵੀਡੀਓ ਹੈ ਇਹ। ਲਗਾਤਾਰ 6 ਘੰਟੇ ਮੀਂਹ ਪਿਆ, ਲਾਈਟ ਵੀ ਬਿਲਕੁਲ ਭੱਜੀ ਹੋਈ ਹੈ, ਹਨੇਰਾ ਹੀ ਹਨੇਰਾ, ਪਰ ਦੂਰ ਦੂਰ ਤੱਕ ਤੁਹਾਨੂੰ ਕਿਸਾਨ ਹੀ ਦਿਖਾਈ ਦੇਣਗੇ। ਦੇਖ ਸਕਦੇ ਹੋ ਤੁਸੀਂ। ਸ਼ੇਅਰ ਕਰ ਦਿਓ ਜੀ ਵੀਡੀਓ। ਹਨੇਰੀ ਪੂਰੀ ਚੱਲ ਰਹੀ ਹੈ ਤੇ ਦੂਜੇ ਪਾਸੇ ਦੇਖ ਸਕਦੇ ਹੋ ਬਿਜਲੀ ਗੜਕ ਰਹੀ ਹੈ ਤੇ ਮਿਲਟਰੀ ਵੀ ਖੜੀ ਹੈ। ਉਸ ਪਾਸੇ ਲਾਈਟ ਆ, ਪਰ ਇਸ ਪਾਸੇ ਲਾਈਟ ਨਹੀਂ। ਦੇਖੋ ਕਿੰਨਾ ਜ਼ਿਆਦਾ ਔਖਾ ਬਾਈ ਜੀ। ਸ਼ੇਅਰ ਕਰ ਦਿਓ ਜੀ ਵੀਡੀਓ। ਸਤਿ ਸ਼੍ਰੀ ਅਕਾਲ ਜੀ। ਸ਼ੇਅਰ ਕਰਿਓ, ਹਰ ਤੱਕ ਵੀਡੀਓ ਪਹੁੰਚਾਇਓ। ਬੜਾ ਔਖਾ, ਦੇਖ ਸਕਦੇ ਹੋ ਪਾਣੀ ਹੀ ਪਾਣੀ ਖੜ ਚੁੱਕਿਆ। ਸ਼ੇਅਰ ਕਰਿਓ ਜੀ।